ਬਹੁਤ ਬਹੁਤ ਧੰਨਵਾਦ, ਸਮੁੱਚੇ ਨਗਰ ਦਾ ਧੰਨਵਾਦ, ਬਹੁਤ ਵੱਡੀ ਤਾਦਾਦ ਦੇ ਵਿੱਚ ਸਵਾਗਤ ਕਰ ਰਹੀ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹੈ ਰਣੀਕੇ ਦੀ ਸਾਧ ਸੰਗਤ ਦਾ, ਸਰਪੰਚ ਸਾਹਿਬ ਦਾ, ਉਹਨਾਂ ਦੇ ਨਾਲ ਜਿਹੜੇ ਸਾਰੇ ਵੀਰ ਸਰਪੰਚ ਵੀਰ ਹਰਦੀਪ ਸਿੰਘ ਸਰਪੰਚ ਦੌਲਤਪੁਰ ਦਾ ਸਨਮਾਨ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ।
ਵੀਰੇ, ਟਰੈਕਟਰਾਂ ਤੇ ਹੀ ਰਹੋ ਤੁਸੀਂ ਸਾਰੇ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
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 ਬਹੁਤ ਬਹੁਤ ਧੰਨਵਾਦ ਰਣੀਕੇ ਪਿੰਡ ਦੇ ਸਮੁੱਚੇ ਸਾਡੇ ਸੁਖਵਿੰਦਰ ਸਿੰਘ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਡੀਆਂ ਸੰਗਤਾਂ ਨੂੰ ਇਕੱਠੇ ਕਰਕੇ ਸਰਪੰਚ ਹਰਦੀਪ ਦਾ ਸਨਮਾਨਿਤ ਕੀਤਾ। ਬਹੁਤ ਬਹੁਤ ਧੰਨਵਾਦ। ਅਸੀਂ ਹਮੇਸ਼ਾ ਰਣੀਕੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਹਮੇਸ਼ਾ ਰਿਣੀ ਰਹਾਂਗੇ ਰਣੀਕੇ ਪਿੰਡ ਦਾ, ਜਿਨ੍ਹਾਂ ਨੇ ਬਹੁਤ ਵੱਡਾ ਜਿਹੜਾ ਹੁਲਾਰਾ ਦਿੱਤਾ, ਬਹੁਤ ਵੱਡਾ ਪਿਆਰ ਦਿੱਤਾ ਰਣੀਕੇ ਪਿੰਡ ਨੇ। ਬਹੁਤ ਬਹੁਤ ਧੰਨਵਾਦ ਰਣੀਕੇ ਪਿੰਡ ਦਾ, ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਬੇਨਤੀ ਹੈ ਕਿ ਆਓ, ਆਪਣਾ 1 ਕਿਲੋਮੀਟਰ ਦਾ ਜਿਹੜਾ ਸਫ਼ਰ ਆ।